ਇਤਿਹਾਸ ਵਿੱਚ ਉਹ ਅੱਠ ਪੋਹ ਦਾ ਦਿਨ ਚੜ੍ਹਿਆ। ਇਹ ਪਹਿਲਾ ਹੀ ਭਾਰਤ ਵਰਸ਼ ਤੇ ਕੀ ਦੁਨੀਆ ਦਾ ਜਰਨੈਲ ਹੋਵੇਗਾ ਜਿਸ ਨੇ ਨਾਬਾਲਗ ਬੱਚਿਆਂ ਨੂੰ ਮੈਦਾਨੇ ਜੰਗ ਵਿੱਚ ਥਾਪੜਾ ਦੇ ਕੇ ਮੌਤ ਵਰਨ ਦੇ ਲਈ ਤੋਰਿਆ ਹੈ। ਹੋਰਾਂ ਜਰਨੈਲਾਂ ਦੇ ਬੱਚੇ ਲਖਤੇ ਜਿਗਰ ਜੰਗ ਲੜਦੇ ਰਹੇ ਹੋਣਗੇ, ਸ਼ਹੀਦ ਹੋਏ ਹੋਣਗੇ, ਪਰ ਨਾਬਾਲਗ ਹੋਣ ਇਹ ਨਹੀਂ ਹੋਇਆ। ਅੱਠ ਪੋਹ ਦੀ ਸਵੇਰ ਹੋਈ ਹੈ, ਦਸ ਲੱਖ ਦਾ ਘੇਰਾ ਪੈ ਗਿਆ ਹੈ। ਕਹਿੰਦੇ ਕਿ ਪੈਮਾ ਸ਼ਿਕਨ ਬੇਦ ਰੰਗ ਆਮਦਨ ਮਾਇਆ ਤੇਗ ਤੀਰੋ ਤੁਫੰਗ ਆਮਦਮ। ਕਸਮਾਂ ਤੋੜਨ ਵਾਲੇ ਪਹੁੰਚ ਗਏ ਨੇ, ਮੋਢੇ ਤੇ ਤੀਰਾਂ ਨਾਲ ਭੱਥੇ ਭਰ ਭਰ ਟੰਗੇ ਨੇ, ਹੱਥ ਵਿੱਚ ਰਫਲਾਂ ਫੜੀਆਂ ਨੇ, ਨੰਗੀਆਂ ਤਲਵਾਰਾਂ ਫੜੀਆਂ ਨੇ। ਤੇ ਕਲਗੀਧਰ ਕਹਿੰਦੇ ਮੈਂ ਪ੍ਰੇਮ ਨਾਲ ਗੱਲ ਕਰਦਾ, ਮੈਂ ਝਗੜਾ ਨਿਬੇੜ ਲੈਂਦਾ ਜੇ ਨੰਗੀਆਂ ਤਲਵਾਰਾਂ ਲੈ ਕੇ ਨਾ ਆਏ ਹੁੰਦੇ ਤੇ। ਮੈਂ ਕਦੇ ਵੀ ਕਹਿੰਦੇ ਪਹਿਲਾਂ ਤਲਵਾਰ ਨਹੀਂ ਚੁੱਕੀ। ਕਾਸਿਦ ਪ੍ਰੇਮ ਨਾਲ ਆਇਆ ਸੀ, ਹਲਕਾਰਾ ਤੇ ਅਨੰਦਪੁਰ ਛੱਡ ਦਿੱਤਾ। ਇਹ ਨੰਗੀ ਤਲਵਾਰ ਲੈ ਕੇ ਆਏ ਨੇ ਤੇ ਮੈਂ ਕਹਿ ਆਇਆ ਸੀ ਜਿਹੜਾ ਰਸਤੇ 'ਚ ਸੰਗ ਹੋਵੇਗਾ ਉਹਦਾ ਸਿਰ ਧੜ ਤੇ ਨਹੀਂ ਰਵੇਗਾ। ਮੈਂ ਲਾਚਾਰ ਹੋ ਕੇ ਤਲਵਾਰ ਚੁੱਕਣ ਲੱਗਾ, ਸ਼ੌਂਕ ਨਾਲ ਨਹੀਂ। ਬਲਾ ਚਾਰਗੀ ਦਰਮਿਆਂ ਆਮਦਮ ਬਾ ਤਦਬੀਰ ਤੀਰੋ ਤੁਫੰਗ ਆਮਦਮ। ਮੈਂ ਲਾਚਾਰ ਹੋ ਕੇ ਤਲਵਾਰ ਚੁੱਕੀ ਹੈ, ਰਫਲ ਚੁੱਕੀ ਹੈ। ਹੁਣ ਪ੍ਰੇਮ ਦੀ ਭਾਸ਼ਾ ਨਹੀਂ, ਹੁਣ ਤਲਵਾਰ ਦੀ ਭਾਸ਼ਾ ਸਮਝਾਵਾਂਗਾ ਇਹਨਾਂ ਨੂੰ ਮੈਂ। ਦੀਨ ਦੁਨੀਆ ਦੇ ਮਾਲਕ ਮਨ ਕਰਕੇ ਚਮਕੌਰ ਸਾਹਿਬ ਪਹੁੰਚੋ। ਚਾਲੀ ਸਿੰਘ, ਦਸ ਲੱਖ ਦਾ ਘੇਰਾ ਹੈ। ਚਾਲੀਆਂ ਨੂੰ ਚਾਰ ਸੌ ਘੇਰ ਲਵੇ ਤੇ ਲਾਲੇ ਪੈ ਜਾਂਦੇ ਨੇ ਜਾਨ ਦੇ। ਔਰ ਕੀ ਹੈ ਦਸ ਲੱਖ ਨੂੰ ਇਸ ਕੱਚੀ ਗੜ੍ਹੀ ਦੀ ਕੱਚੀ ਇੱਕ ਇੱਕ ਇੱਟ ਵੀ ਨਹੀਂ ਆਉਣੀ ਜਦੋਂ ਧਾਵਾ ਬੋਲਣਗੇ। ਦੀਨ ਦੁਨੀਆ ਦੇ ਮਾਲਕ ਜਦੋਂ ਅੱਠ ਪੋਹ ਦੀ ਸਵੇਰ ਚੜ੍ਹੀ ਹੈ, ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ, ਇੰਨਾ ਖੌਫ ਹੈ ਗੁਰੂ ਗੋਬਿੰਦ ਸਿੰਘ ਦਾ, ਕਿਉਂਕਿ ਚਮਕੌਰ ਦੀ ਜੰਗ ਤੋਂ ਪਹਿਲਾਂ ਬਾਰਾਂ ਜੰਗਾਂ ਜਿੱਤ ਚੁੱਕੇ ਨੇ, ਤੇਰ੍ਹਵੀਂ ਇਹ ਹੈ ਤੇ ਚੌਦ੍ਹਵੀਂ ਹੋਵੇਗੀ ਮੁਕਤਸਰ ਦੀ। ਖੌਫ ਇੰਨਾ ਹੈ ਵੀ ਖਬਰ ਹੈ ਵੀ ਚਾਲੀ ਕੁ ਦੇ ਕਰੀਬ, ਚਾਲੀ ਪੰਜਾਹ ਦੇ ਕਰੀਬ ਇਹਦੇ ਕੋਲ ਸਿੰਘ ਨੇ, ਖਬਰ ਹੈ ਬਾਈ ਧਾਰ ਦੇ ਰਾਜਿਆਂ ਤੇ ਮੁਗਲਾਂ ਨੂੰ, ਪਰ ਕੋਈ ਹਿੰਮਤ ਨਹੀਂ ਕਰਦਾ ਗੜ੍ਹੀ ਦੇ ਅੰਦਰ ਜਾਣ ਦੀ। ਤੇ ਕੀ ਕਰਦੇ ਨੇ, ਗੜ੍ਹੀ ਨੂੰ ਪੌੜੀਆਂ ਲਾਉਂਦੇ ਨੇ ਵੀ ਪੌੜੀਆਂ ਚੜ੍ਹ ਕੇ ਹਮਲਾ ਕਰਦੇ ਆ। ਕੱਚੀ ਗੜ੍ਹੀ ਹੈ, ਥੱਲੇ ਹੋਣਗੇ। ਆਪ ਲਿਖਦੇ ਨੇ ਕਲਗੀਧਰ ਜ਼ਫਰਨਾਮੇ ਦੇ ਵਿੱਚ, ਕਹਿੰਦੇ ਖਵਾਜਾ ਮਹਿਮੂਦ ਵਰਗੇ ਪੌੜੀ ਚੜ੍ਹੇ ਨੇ ਮੇਰੇ ਸਾਵੇਂ ਟਕਰਾਉਣ ਦੇ ਲਈ। ਪਹਿਲਾਂ ਨਾਹਰ ਖਾਂ ਪੌੜੀ ਚੜ੍ਹਿਆ ਤੇ ਕਲਗੀਧਰ ਪਾਤਸ਼ਾਹ ਨੇ ਛਾਤੀ 'ਚ ਤੀਰ ਮਾਰਿਆ। ਨਾਹਰ ਖਾਂ ਭੁੰਜੇ ਡਿੱਗ ਪਿਆ, ਗਨੀ ਖਾਂ ਚੜ੍ਹਿਆ ਹੈ, ਤੇ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੇ ਗੁਰਜ ਦੀ ਮਾਰ ਦੇ ਨਾਲ ਥੱਲੇ ਡਿੱਗ ਪਿਆ ਹੈ। ਤੇ ਫਿਰ ਦਸ ਲੱਖ ਦੇ ਵਿੱਚ ਖਵਾਜਾ ਮਹਿਮੂਦ ਜਿਹੜਾ ਸਭ ਤੋਂ ਬਲੀ ਸੂਰਮਾ ਸੀ, ਉਹ ਪੌੜੀ ਚੜ੍ਹਿਆ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ, ਕੀ ਦੱਸਾਂ, ਸੋਚਣ ਵਾਲੀ ਗੱਲ ਵੀ ਹੈ ਵੀ ਚਾਲੀਆਂ ਦਾ ਜਰਨੈਲ ਡਰਨਾ ਚਾਹੀਦਾ ਹੈ ਕਿ ਦਸ ਲੱਖ ਦਾ ਆਗੂ ਡਰਨਾ ਚਾਹੀਦਾ ਹੈ। ਕਹਿੰਦੇ ਇਹਨੇ ਤੇ ਮੇਰਾ ਇੱਕ ਵਾਰ ਵੀ ਨਹੀਂ ਚੱਖਿਆ, ਜਦੋਂ ਪੌੜੀ ਚੜ੍ਹ ਕੇ ਮੇਰੇ ਮਸਤਕ ਵੱਲ ਵੇਖਿਆ ਐਸਾ ਭੈ ਭੀਤ ਹੋਇਆ, ਪੌੜੀ ਤੋਂ ਡਰਦਾ ਹੀ ਡਿੱਗ ਪਿਆ। ਕਿ ਆ ਖਵਾਜਾ ਮਰਦੂਦ ਬਾ ਸਾਹੇ ਦੀਵਾਰ, ਦੀਵਾਰ ਦੇ ਸਾਏ ਓਹਲੇ ਲੁਕ ਗਿਆ, ਪੌੜੀ ਤੋਂ ਡਿੱਗਿਆ, ਦੀਵਾਰ ਦੇ ਸਾਏ ਓਹਲੇ ਹੀ ਲੁਕ ਗਿਆ ਵੀ ਕਿਤੇ ਕਲਗੀਧਰ ਆ ਕੇ ਢਾਹ ਨਾ ਲੈਣ। ਕਿ ਆ ਖਵਾਜਾ ਮਰਦੂਦ ਬਾ ਸਾਹੇ ਦੀਵਾਰ, ਨਿਆਮਦ ਬਾ ਮੈਦਾਨ ਬਾ ਮੈਦਾਨੇ ਵਾਰ। ਕਹਿੰਦੇ ਮੈਂ ਸਮਝਦਾ ਸੀ ਖਵਾਜਾ ਮਹਿਮੂਦ ਹੈ, ਇਹ ਕਾਇਰ ਮਰਦੂਦ ਨਿਕਲਿਆ ਹੈ। ਦਸ ਲੱਖ ਦਾ ਜਰਨੈਲ ਹੋਵੇ ਤੇ ਗੁਰੂ ਗੋਬਿੰਦ ਸਿੰਘ ਦੇ ਛਾਵੇਂ ਲੁਕ ਜਾਵੇ, ਛਿਪ ਜਾਵੇ, ਆਪ ਸਮਝ ਲਓ ਵੀ ਗੁਰੂ ਗੋਬਿੰਦ ਵਿੱਚ ਬਾਹੂਬਲ ਕਿਤਨਾ ਹੋਵੇਗਾ, ਉਹਦੀ ਤਾਕਤ ਕੀ ਹੋਵੇਗੀ। ਤੁਸੀਂ ਮੈਂ ਕੀ ਉਹਦਾ ਮੁਕਾਬਲਾ ਕਰ ਸਕਦੇ? ਸਾਨੂੰ ਇਹੀ ਭੁਲੇਖਾ ਮਾਰ ਜਾਂਦਾ ਵੀ ਉਹ ਵੀ ਪੰਜ ਭੂਤਕ ਸਰੀਰ 'ਚ ਆਇਆ ਤੇ ਸਾਡੇ ਵਰਗਾ ਹੋਵੇਗਾ। ਇੱਕ ਬੈਂਕ 'ਚ ਮੈਨੇਜਰ ਹੁੰਦਾ ਹੈ, ਇੱਕ ਵਿਚਾਰਾ ਕੈਸ਼ੀਅਰ ਹੁੰਦਾ ਹੈ, ਸਾਰੀ ਉਮਰ ਲੱਗ ਜਾਂਦੀ ਮੈਨੇਜਰ ਵਾਲੇ ਅਹੁਦੇ ਤੇ ਪਹੁੰਚਦਿਆਂ, ਵਰਦੀ ਇੱਕੋ ਹੁੰਦੀ ਹੈ। ਇਹ ਨਾ ਸਮਝ ਲਈ ਵੀ ਪੰਜ ਭੂਤਕ ਸਰੀਰ ਹੀ ਗੁਰੂ ਨਾਨਕ ਗੁਰੂ ਗੋਬਿੰਦ ਦਾ ਤੇ ਸਾਡਾ ਸ਼ਾਇਦ ਸਾਡੇ ਵਰਗਾ ਹੀ ਹੋਵੇਗਾ। ਨਹੀਂ, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਖੁਦਾ ਏ ਤੇ ਖੁਦਾ ਦਾ ਮੁਕਾਬਲਾ, ਗੁਰੂ ਗੋਬਿੰਦ ਦਾ ਮੁਕਾਬਲਾ ਕੀੜੇ ਨਹੀਂ ਕਰ ਸਕਦੇ, ਭਾਵੇਂ ਲੱਖਾਂ ਹੋਣ। ਜੇ ਬੰਦਾ ਮੁਕਾਬਲਾ ਕਰ ਸਕਦਾ ਹੁੰਦਾ ਤੇ ਦਸ ਲੱਖ ਦੇ ਘੇਰੇ ਚੋਂ ਗੁਰੂ ਗੋਬਿੰਦ ਸਿੰਘ ਕਦੇ ਨਿਕਲ ਨਹੀਂ ਸੀ ਸਕਦਾ। ਧਿਆਨ ਦਿਓ, ਮਹਾਰਾਜ ਕਹਿੰਦੇ ਔਰੰਗਜ਼ੇਬ, ਇਹ ਚਿੱਠੀ ਉਹਨੂੰ ਲਿਖੀ ਨਾ ਜ਼ਫਰਨਾਮਾ ਜੰਗ ਤੋਂ ਬਾਅਦ, ਕਹਿੰਦੇ ਦਰੇਗਾ ਅਗਰ ਰੂਏ ਓ ਦੀਦ ਮੇ ਬਾ ਯਕ ਤੀਰ ਲਾਚਾਰ ਬਖਸ਼ੀਦ ਮੈਂ। ਨਾਹਰ ਖਾਂ ਵਾਂਗੂ ਕਿਤੇ ਮੈਨੂੰ ਥੋੜਾ ਜਿਹਾ ਸਮਾਂ ਹੋਰ ਦੀਦਾਰ ਦੇ ਦਿੰਦਾ, ਇੱਕ ਤੀਰ ਮੈਂ ਉਹਦੀ ਛਾਤੀ ਨੂੰ ਬਖਸ਼ ਦੇਣਾ ਸੀ, ਉਹਦਾ ਨਾਂ ਸ਼ਹੀਦਾਂ ਚ ਆ ਜਾਂਦਾ। ਕਾਇਰ ਨਿਕਲਿਆ, ਮਰਦੂਦ ਨਿਕਲਿਆ ਤੇਰਾ ਮਹਿਮੂਦ ਖਵਾਜਾ। ਤੇ ਜਿੱਥੇ ਦਸ ਲੱਖ ਦਾ ਆਗੂ ਕਾਇਰ ਹੋਵੇ ਤੇ ਉਹ ਦਸ ਲੱਖ ਫੌਜ ਔਰੰਗਜ਼ੇਬ ਭਲਾ ਮੇਰਾ ਕੀ ਵਿਗਾੜ ਸਕਦੀ ਹੈ। ਇਹ ਮਾਰੇ ਗਏ ਨੇ, ਬੜੇ ਬੜੇ ਜਰਨੈਲ ਮਾਰੇ ਗਏ।
ਜਥੇ ਜਾਣ ਲੱਗੇ। ਇੱਕ ਗੱਲ ਧਿਆਨ ਨਾਲ ਸੁਣ ਲਈ, ਕਿਆ ਮਨੁੱਖ ਕਹੋ ਕਿਆ ਜ਼ੋਰ, ਬੰਦੇ ਦਾ ਉਹਦੇ ਅੱਗੇ ਜ਼ੋਰ ਨਹੀਂ ਚੱਲ ਸਕਦਾ, ਗਿਣਤੀ ਜਿੰਨੀ ਮਰਜ਼ੀ ਹੋਵੇ। ਸਤਿਗੁਰ ਨੂੰ ਅੱਪੜ ਕੋਇ ਨਾ ਸਕਈ, ਜਿਸ ਵੱਲ ਸਿਰਜਣ ਹਾਰਿਆ। ਰੱਬ ਤਾਈਂ, ਗੁਰੂ ਨਾਨਕ ਤਾਈਂ, ਗੁਰੂ ਗੋਬਿੰਦ ਤਾਈਂ ਕੋਈ ਪਹੁੰਚ ਨਹੀਂ ਸਕਦਾ, ਇੰਨੀ ਤਾਕਤ ਨਹੀਂ ਕਿਸੇ ਦੀ। ਦੋ ਜਰਨੈਲ ਖਤਮ ਹੋਏ, ਜਰਨੈਲ ਖਤਮ ਹੋ ਗਏ। ਵਜ਼ੀਰ ਖਾਂ ਕਹਿੰਦਾ ਵੱਡਾ ਹਮਲਾ ਕਰ ਦਿਓ, ਇੱਕ ਇੱਕ ਏਟੀ ਆਵੇਗੀ, ਢਾਹ ਲਈਏ, ਗੜ੍ਹੀ ਨੂੰ ਢਾਹ ਦਈਏ। ਪਰ ਅੱਗੇ ਕਿਹੜਾ ਵਧੇ ਹੋ, ਹਾਲਤ ਤੇ ਵੇਖ ਲਈਏ ਜਿਹੜੇ ਅੱਗੇ ਵਧੇ ਸਨ। ਜਦੋਂ ਬਾਹਰੋਂ ਨਾ ਕੋਈ ਅੰਦਰ ਆਇਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੰਘਾਂ ਨੂੰ ਹੁਕਮ ਕੀਤਾ ਵੀ ਪੰਜਾਂ ਪੰਜਾਂ ਸਿੰਘਾਂ ਦੇ ਜਥੇ ਤਿਆਰ ਹੋਣ, ਸ਼ਹਾਦਤ ਦੀ ਅਵਧੀ ਮੰਨਣੀ ਹੈ। ਇਹ ਤੇ ਨੰਦਾਂ ਦੀ ਪੁਰੀ ਵਾਂਗੂ ਪੰਜ ਛੇ ਮਹੀਨੇ ਘੇਰਾ ਇੱਥੇ ਪਿਆ ਰਹਿਣਾ ਹੈ, ਸ਼ਹਾਦਤ ਦੀ ਅਵਧੀ ਮੰਨਣ ਨਾਲ ਜੈ ਜੈਕਾਰ ਹੋਣੀ ਹੈ, ਹਲੇ ਨਾਲ ਸ਼ਹੀਦੀਆਂ ਮਾਣੀਏ। ਤਿਆਰੀ ਕਰੋ ਪਾਤਸ਼ਾਹ ਕਹਿੰਦੇ। ਜਥੇ ਤੁਰਨ ਲੱਗੇ ਨੇ, ਦੋ ਜਥੇ ਚਲੇ ਗਏ। ਸਤਾਰਾਂ ਕੁ ਵਰਿਆਂ ਦਾ ਬਾਬਾ ਅਜੀਤ ਸਿੰਘ ਗੁਰੂ ਗੋਬਿੰਦ ਸਿੰਘ ਦੇ ਸਨਮੁਖ ਹੋਇਆ, ਗਲ ਵਿੱਚ ਹਜੂਰੀਆ ਪਾ ਕੇ ਤਰਲਾ ਲਿਆ, ਪੱਲਾ ਪਾ ਕੇ ਤਰਲਾ ਲਿਆ, ਪਾਤਸ਼ਾਹ ਇਹ ਸਭ ਤੁਹਾਡੇ ਤੋਂ ਆਪਾ ਵਾਰਨ ਵਾਲੇ ਨੇ। ਕਿੱਦਾਂ ਦੇ ਨੇ? ਅੱਖੀਂ ਕਾਢ, ਅੱਖੀਂ ਕਾਢ ਧਰੀ ਚਰਨਾਂ ਤਲ। ਇਹ ਤੇਰੇ ਲਈ ਅੱਖਾਂ ਕੱਢ ਕੇ ਰੱਖ ਸਕਦੇ ਨੇ, ਇਹ ਤੇਰੇ ਲਈ ਆਪਾ ਵਾਰ ਸਕਦੇ ਨੇ। ਹੁਣ ਮੈਨੂੰ ਤੋਰੋ। ਮਹਾਰਾਜ ਕਹਿੰਦੇ ਤੁਸੀਂ ਅਜੇ ਸਤਾਰਾਂ ਵਰਿਆਂ ਦੇ ਨਾਬਾਲਗ ਹੋ। ਪਾਤਸ਼ਾਹ ਲੋਕ ਆਖਣਗੇ ਆਪਣੇ ਲਖਤੇ ਜਿਗਰ ਰੱਖ ਗਿਆ ਤੇ ਗੈਰਾਂ ਦੇ ਮਰਵਾ ਦਿੱਤੇ। ਮਹਾਰਾਜ ਖਿੜਖੜਾ ਕੇ ਹੱਸ ਪਏ, ਕਹਿੰਦੇ ਅਜੀਤ ਸਿੰਘ ਜੀ ਤੋਰਨਾ ਤੇ ਚਾਹੁੰਦੇ ਸੀ, ਪਰ ਤੁਹਾਡੇ ਅੰਦਰ ਗੁਰੂ ਨਾਨਕ ਦੀ ਬਖਸ਼ਿਸ਼ ਹੋਈ ਹੈ, ਇਹ ਉਮੰਗ ਉੱਠੀ ਹੈ ਆਪ ਮੈਦਾਨੇ ਜੰਗ ਵੱਲ ਨੂੰ ਜਾਣ ਦੀ, ਇਹਦੇ ਤੇ ਮੇਰੀ ਪ੍ਰਸੰਨਤਾ ਹੈ। ਮੈਂ ਤੋਰਦਾ ਤੇ ਕੱਲ ਨੂੰ ਲੋਕਾਂ ਕਹਿਣਾ ਸੀ ਨਾਬਾਲਗ ਨੂੰ ਤੋਰ ਦਿੱਤਾ ਹੈ। ਇਹ ਤੁਸੀਂ ਮੰਗ ਕੇ ਸ਼ਹਾਦਤ ਦੀ ਅਵਧੀ ਮਾਨਣ ਲਈ ਹੁਣ ਤੁਰਨ ਲੱਗੇ ਹੋ ਤੇ ਮੇਰੀ ਆਗਿਆ ਹੈ। ਪੰਜਾਂ ਪਿਆਰਿਆਂ ਨੇ ਉੱਥੇ ਗਲ ਦੇ ਵਿੱਚ ਹਜੂਰੀਏ ਪਾਏ। ਭਾਈ ਦਇਆ ਸਿੰਘ, ਧਰਮ ਸਿੰਘ, ਮੋਹਕਮ ਸਿੰਘ, ਸੰਗਤ ਸਿੰਘ ਆਦਿਕਾਂ ਨੇ ਸਲਾਹ ਕੀਤੀ, ਕਿਉਂਕਿ ਦੋ ਪਿਆਰੇ ਸ਼ਹੀਦ ਹੋ ਚੁੱਕੇ ਨੇ। ਪੰਜ ਪੂਰੇ ਹੋ ਕੇ ਕਹਿੰਦੇ ਬਾਬਾ ਅਜੀਤ ਸਿੰਘ ਨੂੰ ਮਹਾਰਾਜ ਰੱਖ ਲੈਣ, ਦੋਵੇਂ ਸਾਹਿਬਜ਼ਾਦੇ ਲੈ ਕੇ ਨਿਕਲ ਜਾਣ, ਕਿਉਂਕਿ ਆਉਣ ਵਾਲੇ ਸਮੇਂ ਗੁਰਤਾ ਗੱਦੀ ਦਾ ਮਾਲਕ ਬਾਬਾ ਅਜੀਤ ਸਿੰਘ ਹੈ। ਜੇ ਇਹ ਨਾ ਰਹੇ ਤੇ ਪੰਥ ਦੀ ਵਾਗਡੋਰ ਕੌਣ ਸਾਂਭੇਗਾ? ਬੇਨਤੀ ਕੀਤੀ।
ਮੈਂ ਇੱਕ ਗੱਲ ਤੁਹਾਨੂੰ ਕਹਿ ਦਵਾਂ, ਇਹ ਠੀਕ ਹੈ ਗੁਰੂ ਗੋਬਿੰਦ ਸਿੰਘ ਨਿਮਰਤਾ ਵਿੱਚ ਆ ਜਾਵੇ ਤੇ ਆਪੇ ਗੁਰ ਚੇਲਾ ਹੋ ਜਾਂਦਾ ਹੈ, ਪਰ ਸੱਚੀ ਨਾ ਚੇਲਾ ਬਣਾਉਣ ਵੱਲ ਤੁਰਿਆ ਕਰੋ। ਖਾਲਸਾ ਉਹਦਾ ਸਾਜਿਆ ਹੈ, ਉਹ ਨਿਮਰਤਾ ਵਿੱਚ ਕਹਿ ਰਿਹਾ ਹੈ ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਵੱਡਿਓਂ ਵੱਡਾ, ਐਵੇਂ ਨਾ ਭੁਲੇਖਾ ਪਾ ਲਈਂ ਵੀ ਸੱਚੀ ਵੱਡੇ ਅਸੀਂ ਗੁਰੂ ਨਾਲ। ਉਹਦੇ ਉਹਦਾ ਸੁਭਾਅ ਹੈ, ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਪੰਜ ਪਿਆਰੇ ਸਾਡੇ ਵਿੱਚ ਮਹਾਨ ਨੇ ਸਾਡੇ ਨਾਲ, ਅਸੀਂ ਸਿਰ ਝੁਕਾਉਣੇ ਉਹਨਾਂ ਅੱਗੇ, ਗੁਰੂ ਨਾਲੋਂ ਵੱਡਾ ਕੋਈ ਨਹੀਂ। ਇੱਕ ਅੱਲਾ ਯਾਰ ਖਾਂ ਵਰਗਿਆਂ ਨੇ, ਜਿਤਨੇ ਵੀ ਮਹਾਪੁਰਸ਼ ਨੇ, ਉਹਨਾਂ ਆਖਿਆ ਹੈ ਸਾਰਿਆਂ ਵੀ ਸਿੱਖ ਬੇਨਤੀ ਕਰਦਾ ਹੈ, ਬਾਣੀ ਕਹਿੰਦੀ ਹੈ ਸਿੱਖ ਬੇਨਤੀ ਕਰਦਾ ਹੈ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਕਈ ਵਾਰ ਕਥਾ ਵਿੱਚ ਕਹਿੰਦੇ ਸੀ ਵੀ ਚਾਹੇ ਪੰਜ ਪਿਆਰੇ ਨੇ, ਮਹਾਪੁਰਸ਼ ਨੇ, ਗੁਰੂ ਨੂੰ ਹੁਕਮ ਨਹੀਂ ਕੋਈ ਕਰ ਸਕਦਾ। ਬੇਨਤੀ, ਮੈਂ ਤੁਹਾਨੂੰ ਉਦਾਹਰਣ ਦੇ ਦਿੰਦਾ, ਤੁਹਾਨੂੰ ਸਮਝ ਲੱਗ ਜਾਵੇਗੀ। ਬੇਨਤੀ ਕੀਤੀ, ਮਹਾਰਾਜ ਸਾਹਿਬਜ਼ਾਦਿਆਂ ਨੂੰ ਲੈ ਕੇ ਨਿਕਲ ਜਾਓ, ਬੱਚਿਆਂ ਨੂੰ ਲੈ ਕੇ ਨਿਕਲ ਜਾਓ। ਗੁਰੂ ਗੋਬਿੰਦ ਸਿੰਘ ਕਹਿੰਦੇ ਭਾਈ ਦਇਆ ਸਿੰਘ ਜੀ ਤੁਸੀਂ ਵੀ ਮੇਰੇ ਬੱਚੇ ਹੋ, ਕਿਹਨੂੰ ਲੈ ਕੇ ਜਾਵਾਂ ਤੇ ਕਿਹਨੂੰ ਛੱਡ ਜਾਵਾਂ? ਵੈਰਾਗ ਚ ਆ ਗਏ ਪਿਆਰੇ। ਇਤਿਹਾਸ ਵਿੱਚ ਉਹ ਅੱਠ ਪੋਹ ਦਾ ਦਿਨ ਚੜ੍ਹਿਆ, ਇਹ ਪਹਿਲਾ ਹੀ ਭਾਰਤ ਵਰਸ਼ ਤੇ ਕੀ ਦੁਨੀਆ ਦਾ ਜਰਨੈਲ ਹੋਵੇਗਾ ਜਿਸ ਨੇ ਨਾਬਾਲਗ ਬੱਚਿਆਂ ਨੂੰ ਮੈਦਾਨੇ ਜੰਗ ਵਿੱਚ ਥਾਪੜਾ ਦੇ ਕੇ ਮੌਤ ਵਰਨ ਦੇ।